ਆ ਗੁਰਦੁਆਰਾ ਸਾਹਿਬ ਦੇ ਕੋਲ ਦੇਖੋ, ਆ ਜਿੰਨੇ ਵੀ ਤੁਹਾਨੂੰ ਦਿਖ ਰਹੇ ਨਾ, ਸਾਰੇ ਕਬੂਤਰ ਬੈਠੇ ਹੋਏ ਆ। ਇੱਕ ਵਾਰੀ ਦੁਬਾਰਾ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਜਦੋਂ ਤੁਹਾਨੂੰ ਇਹ ਵੀਡੀਓ ਮਿਲੇਗੀ ਨਾ ਮੇਰੀ, ਉਦੋਂ ਨਵਾਂ ਸਾਲ ਚੜ੍ਹ ਗਿਆ ਹੋਣਾ ਹੈ। ਹੋਰ ਭਾਈ ਦੱਸੋ, ਕੀ ਹਾਲ ਹੈ? ਵਧੀਆ ਜੀ, ਸਭ ਚੜ੍ਹਦੀ ਕਲਾ। ਇਹਨੂੰ ਫਿਰ ਪਤੰਗ ਨਹੀਂ ਦੇਣਾ ਆਪਾਂ ਫਿਰ ਬਾਅਦ ਚ, ਡੋਰ ਨਾਲ ਪਤੰਗ ਜਿਹਨੇ ਕੰਨੀ ਨਾ ਦਿੱਤੀ। ਇੱਕ ਮੈਨੂੰ ਦੇ ਦੇ। ਨਹੀਂ, ਆ ਗਿਆ, ਆ ਗਿਆ, ਆ ਗਿਆ। ਕੀ ਸ਼ੁਭ ਨਾਮ ਅੰਕਲ ਜੀ ਤੁਹਾਡਾ? ਤਰਸੇਮ ਸਿੰਘ। ਤਰਸੇਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਮੇਰਾ ਆਪਣਾ ਝੋਲਾ ਟੰਗਿਆ, ਇੱਕ ਮੇਰੇ ਹੱਥ 'ਚ ਆ, ਇੱਕ ਆ ਮੇਰੇ ਗਲੇ 'ਚ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, welcome back to my YouTube channel Navdeep ਦੋ ਹਜ਼ਾਰ ਛੱਬੀ। ਇਹ ਸਾਡਾ ਦੂਜਾ ਵਲੋਗ ਆ ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਫਿਰ ਤੋਂ ਮੁਬਾਰਕਾਂ ਜੀ। ਇਹ ਵਲੋਗ ਸਾਡਾ ਹੈਗਾ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਦਾ, ਜਿਹੜਾ ਅਸੀਂ ਇੱਕ ਤਰੀਕ ਨੂੰ ਅਪਲੋਡ ਕਰ ਰਹੇ ਹਾਂ। ਪਹਿਲਾ ਵਲੋਗ ਸਾਡਾ ਇਹ ਸੀ ਕਿ ਆਪਾਂ ਘਰੋਂ ਆਏ ਆ, ਆਪਾਂ ਰਾਹ ਦੇ ਵਿੱਚ ਜਿੱਦਾਂ ਵੀ ਆ ਟਰੈਵਲਿੰਗ ਕੀਤੀ ਆ, ਫਿਰ ਅਸੀਂ ਅਵਨੀਤ ਦੇ ਘਰ ਆਏ ਆ, ਮਤਲਬ ਕਿ ਭਾਬੀ ਦੀ ਭੈਣ ਦੇ ਘਰ ਆਏ ਆ, ਮਤਲਬ ਭਰਾ ਦੇ ਸਾਢੂ ਦੇ ਘਰ ਆਏ ਆ, ਠੀਕ ਹੈ। ਤੇ ਹੁਣ ਅਸੀਂ ਅਵਨੀਤ ਨੂੰ ਮਿਲਿਆ ਹੋਇਆ, ਅਗਲਾ ਦਿਨ ਚੜ੍ਹ ਚੁੱਕਾ ਹੋਇਆ ਤੇ ਦਰਬਾਰ ਸਾਹਿਬ ਅਸੀਂ ਕੱਲ੍ਹ ਮੱਥਾ ਟੇਕਿਆ, ਉਹਦੀ ਵੀ ਵੀਡੀਓ ਥੋੜ੍ਹੀ ਜਿਹੀ ਮੈਂ ਤੁਹਾਨੂੰ ਦਿਖਾਈ ਸੀਗੀ, ਜ਼ਿਆਦਾ ਵੀਡੀਓ ਨਹੀਂ ਮੈਂ ਬਣਾਈ ਉੱਥੋਂ ਦੀ। ਤੇ ਹੁਣ ਆਪਾਂ ਅੱਜ ਦੇ ਦਿਨ ਜਾਣਾ ਆ ਅਵਨੀਤ ਤੇ ਏਕਮ ਫਤਿਹ ਦੀ ਨਾਨੀ ਦੇ ਘਰੇ, ਤੇ ਉਸ ਤੋਂ ਪਹਿਲਾਂ ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਾਣਾ ਆ, ਠੀਕ ਹੈ ਜੀ, ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ। ਤੇ ਆਪਾਂ ਹੁਣ ਜਾਣਾ ਤਰਨ ਤਾਰਨ। ਹੁਣ ਹੈਗੇ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਤੇ ਆਪਾਂ ਜਾਣਾ ਤਰਨ ਤਾਰਨ, ਤੇ ਫਿਰ ਪਹਿਲਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਾਵਾਂਗੇ, ਉਸ ਤੋਂ ਬਾਅਦ ਫਿਰ ਅਸੀਂ ਅਵਨੀਤ ਤੇ ਏਕਮ ਫਤਿਹ ਦੀ ਨਾਨੀ ਉਹਨਾਂ ਦੇ ਘਰ ਜਾਵਾਂਗੇ, ਮਤਲਬ ਕਿ ਭਰਾ ਦੇ ਸੱਸ ਸਹੁਰਾ ਸਾਹਿਬ ਜੀ ਦੇ ਘਰ ਜਾਵਾਂਗੇ, ਠੀਕ ਹੈ ਜੀ। ਤੇ ਹੁਣ ਗੱਲਬਾਤ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਬਾਰੇ। ਕੱਲ੍ਹ ਦੀ ਵੀਡੀਓ ਨੂੰ ਤਾਂ ਤੁਸੀਂ ਦੇਖ ਹੀ ਲਿਆ ਹੋਣਾ ਆ ਕਿ ਆਪਾਂ ਕਿਵੇਂ ਸ਼ੂਟ ਕੀਤੀ ਆ। ਕੋਈ ਕਮੀ ਪੇਸ਼ੀ ਰਹਿ ਗਈ ਹੋ ਤਾਂ ਜਰੂਰ ਦੱਸਿਓ, ਅਸੀਂ ਉਹਨੂੰ ਵੀ ਅੱਗੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਸੇ ਤਰੀਕੇ ਨਾਲ ਸਾਨੂੰ ਸਪੋਰਟ ਕਰਦੇ ਰਹੋ, ਵੀਡੀਓ ਨੂੰ ਦੇਖਦੇ ਰਹੋ ਤੇ ਲਾਈਕ ਕਰਦੇ ਰਹੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਕੀ ਰਿਸਪੌਂਸ ਮਿਲਦਾ ਹੈ ਸਾਡੀ ਵੀਡੀਓ ਤੋਂ, ਕੀ ਦੇਖਣ ਦੀ ਕੀ ਕਮੀ ਲੱਗਦੀ ਹੈ, ਉਹਦੇ ਨਾਲ ਸਾਨੂੰ ਨਾ ਫੀਡਬੈਕ ਮਿਲਦਾ ਤੇ ਅਸੀਂ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅੱਗੇ ਤੋਂ ਅੱਗੇ। ਤੇ ਜਿਹੜੀ ਆਪਾਂ ਪਤੰਗਾਂ ਦੀ ਵੀਡੀਓ ਬਣਾਈ ਸੀਗੀ, ਉਹ ਨਾ ਤੁਹਾਨੂੰ ਮੇਰੇ ਮੇਨ ਚੈਨਲ ਨਵਦੀਪ ਸਿੰਘ ਲੁਧਿਆਣਵੀ ਉੱਤੇ ਮਿਲੂਗੀ, ਉਹਨੂੰ ਵੀ ਜਰੂਰ ਦੇਖੋ, ਕਿਉਂਕਿ ਆਪਾਂ ਕੱਲ੍ਹ ਉਹ ਵੀ ਬਣਾਈ ਆ ਉੱਥੇ ਜਾ ਕੇ, ਕਿਉਂਕਿ ਥੋੜ੍ਹਾ ਜ਼ਿਆਦਾ ਟਾਈਮ ਲੱਗ ਰਿਹਾ ਸੀਗਾ। ਪਹਿਲਾਂ ਤਾਂ ਉਹ ਵਲੋਗ ਨੂੰ ਸ਼ੂਟ ਕਰਨਾ ਸੀ ਤੇ ਅਸੀਂ ਆਪਣਾ ਅਲੱਗ ਤੋਂ ਵਲੋਗ ਬਣਾ ਰਹੇ ਸੀਗੇ। ਤੇ ਜਰੂਰ ਸਾਨੂੰ ਸਪੋਰਟ ਕਰਿਓ, ਇਸੇ ਤਰੀਕੇ ਨਾਲ ਜੁੜੇ ਰਹਿਣਾ ਆ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਪਹਿਲਾਂ ਅਸੀਂ ਦਹੀਂ ਦੇ ਨਾਲ ਗੋਭੀ ਵਾਲੇ ਜਿਹੜੇ ਪਰੌਂਠੇ ਆ ਨਾ, ਉਹ ਛਕ ਲੈਂਦੇ ਆ, ਫਿਰ ਅਸੀਂ ਤੁਰਦੇ ਹਾਂ। ਅਵਨੀਤ ਕਿੱਥੇ ਚੱਲੀ ਆ ਸਵੇਰੇ ਸਵੇਰੇ? ਭੈਣ ਭਿਆਨ ਆ ਚੀਜ਼ੀਆਂ ਲੈਣ ਚੱਲੀ ਆ। ਉਹਦੀ ਅਵਨੀਤ ਦੇ ਕਿੱਦਾਂ ਦੇ ਦੀ। ਅਵਨੀਤ, ਅਵਨੀਤ ਚੀਜ਼ੀ ਲੈਣ ਚੱਲੀ ਆ ਉਹ ਦੁਕਾਨ ਤੇ। ਲੈ, ਕਿੱਥੇ ਆ ਦੁਕਾਨ? ਆ ਰਹੀ। ਅੱਛਾ, ਕੀ ਲੈਣਾ? ਅਵਨੀਤ ਨੂੰ ਚੀਜ਼ੀ ਪਸੰਦ ਨਹੀਂ ਆਈ। ਅਵਨੀਤ ਕਹਿੰਦੀ ਮੈਨੂੰ ਚੀਜ਼ੀ ਪਸੰਦ ਨਹੀਂ ਆਈ, ਹੁਣ ਮੈਂ ਦੁਕਾਨ ਬਦਲਣ ਲੱਗੀ ਆ, ਨਵੀਂ ਦੁਕਾਨ ਤੇ ਚੱਲਦੇ ਆ, ਹਨਾ ਅਵਨੀਤ? ਅਵਨੀਤ, ਅਵਨੀਤ ਦੇਖਦੀ ਵੀ ਨਹੀਂ, ਆਈ ਨਹੀਂ ਮੇਰੇ ਕੋਲ ਇੱਕ ਵਾਰੀ ਵੀ, ਡਰਦੀ ਬਹੁਤ ਆ। ਅਵਨੀਤ, ਪਸੰਦ ਆ ਗਈ ਸੀ ਚੀਜੀ? ਆ ਗਈ ਸੀ ਪਸੰਦ? ਮੇਰੇ ਵੱਲ ਦੇਖ ਕੇ ਕਹੋ ਹਾਂ, ਆ ਗਈ ਸੀ ਪਸੰਦ? ਆ ਗਈ ਪਸੰਦ? ਝੋਲਾ ਚੱਕਿਆ ਅਵਨੀਤ ਨੇ। ਅਵਨੀਤ ਕਿੱਥੇ ਚੱਲਾ? ਅਵਨੀਤ ਚੀਜੀ ਲੈ ਕੇ ਮੈਨੂੰ ਨਹੀਂ ਦੇਣੀ ਹੈ? ਇੱਕ ਮੈਨੂੰ ਦੇ ਦੇ। ਨਹੀਂ ਨਹੀਂ ਦੇਣੀ? ਓ, ਮੈਨੂੰ ਦੇ ਦੇ ਇੱਕ, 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 ਓਨਲੀ ਵਨ ਓਨਲੀ। ਅੱਛਾ, ਮੈਨੂੰ ਦੇ ਦੇ ਇੱਕ, ਇੱਕ ਮੈਨੂੰ ਦੇ ਦੇ, ਇੱਕ, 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 ਵਨ ਓਨਲੀ ਵਨ। ਦਊਗੀ, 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 ਦਊਗੀ। ਇੱਕ ਦੇ ਦੇ ਇੱਕ। ਨਹੀਂ ਨਹੀਂ ਨਹੀਂ, ਚਲੋ ਠੀਕ ਹੈ, ਆ ਜਾਓ ਇੱਧਰ, ਆ ਜਾਓ ਇੱਧਰ। ਚਲੋ ਚਲੀਏ ਅੰਦਰ, ਚਲੋ ਅੰਦਰ ਚਲੀਏ, ਅੰਦਰ, ਅੰਦਰ ਚਲੋ, ਅੰਦਰ, ਅੰਦਰ, ਅੰਦਰ। ਹਾਂ, ਅਵਨੀਤ ਦੇ ਘਰੋਂ ਨਿਕਲ ਗਏ ਹੋਏ ਆਪਾਂ। ਹੁਣ ਅਸੀਂ ਜਾ ਰਹੇ ਹਾਂ ਸ਼ਹੀਦਾਂ ਸਿੰਘਾਂ ਦੇ ਗੁਰਦੁਆਰੇ ਬਾਬਾ ਦੀਪ ਸਿੰਘ ਜੀ। ਏਕਮ ਨਾਲ ਆ ਸਾਡੇ। ਸਰਦਾਰ ਸਾਹਿਬ ਨੂੰ ਠੰਡ ਲੱਗ ਰਹੀ ਹੈ, ਪਟਕੇ ਦੇ ਉੱਤੋਂ ਪੱਗ ਸਜਾ ਲਈ ਹੋਈ ਹੈ। ਹਾਂਜੀ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਪਹੁੰਚ ਗਏ ਹੋਏ ਆ। ਘਰਦਿਆਂ ਨੇ ਸਮਾਨ ਹੀ ਬੜਾ ਫੜਾਇਆ ਪਿਆ। ਇੱਕ ਤਾਂ ਮੇਰਾ ਆਪਣਾ ਝੋਲਾ ਟੰਗਿਆ, ਇੱਕ ਮੇਰੇ ਹੱਥ 'ਚ ਆ, ਇੱਕ ਆ ਮੇਰੇ ਗਲੇ 'ਚ ਆ। ਥੋੜਾ ਔਖਾ ਹੋ ਰਿਹਾ ਵੀਡੀਓ ਬਣਾਉਣਾ, ਮੈਂ ਤਾਂ ਵੀ ਬਣਾ ਰਿਹਾ। ਕਰਦੇ ਆ ਦਰਸ਼ਨ ਦੀਦਾਰੇ। ਅੱਜ ਆ ਜੀ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ। ਚਲੋ ਅੱਗੇ ਜਾ ਕੇ ਬਣਾਉਂਦੇ ਆ ਬਾਕੀ ਵੀਡੀਓ। ਸ਼ਹੀਦ ਬਾਬਾ ਦੀਪ ਸਿੰਘ ਜੀ ਨਿਵਾਸ, ਤੇ ਇੱਧਰ ਹੈ ਜੀ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ। ਆ ਜਾਏਗੀ ਜੀ। ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਅਸੀਂ ਆ ਗਏ ਹੋਏ ਆ। ਸਮਾਨ ਫਿਰ ਆਪਣੇ ਕੋਲ ਵੱਧ ਹੋ ਗਿਆ ਹੈ। ਆਹ ਮੇਰਾ ਝੋਲਾ ਆਹ ਘਰਦਿਆਂ ਦਾ ਤੇ ਇੱਕ ਮੇਰੇ ਗਲ 'ਚ, ਤੇ ਭਰਾ ਭਾਬੀ ਅੱਗੇ ਜਾ ਰਹੇ ਆਟੋ ਦੇਖਣ। ਆਪਾਂ ਹੁਣ ਜਾਣਾ ਆ ਅਵਨੀਤ ਤੇ ਏਕਮ ਫਤਿਹ ਦੀ ਨਾਨੀ ਹੁਣਾਂ ਦੇ ਘਰੇ। ਆ ਜਾਓ ਜਰਾ ਇੱਧਰ ਨੂੰ। ਵਾਹਿਗੁਰੂ, ਸਮਾਨ ਹੀ ਬੜਾ ਭਾਰਾ ਹੈ।
ਆ ਰਹੇ ਅਵਨੀਤ, ਉਹ ਏਕਮ, ਫਤਿਹ ਤੇ ਭਾਜੀ ਭਾਬੀ। ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਦਾ ਨਾ, ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਦਾ ਇੱਕ ਰਸਤਾ ਹੋਰ ਆ ਇਹ। ਇੱਥੇ ਬਾਹਰ ਜੋੜਾ ਘਰ, ਇੱਧਰੋਂ ਵੀ ਅੰਦਰ ਜਾ ਕੇ ਦਰਸ਼ਨ ਕਰ ਸਕਦੇ ਤੁਸੀਂ। ਨਿਆਣੇ ਟੱਪ ਗਏ ਹੋਏ ਰਾਹ, ਆਪਾਂ ਟੱਪਣਾ ਹੱਲੇ। ਤਰਨ ਤਾਰਨ ਦੀਆਂ ਤਿਆਰੀਆਂ ਹੋ ਗਈਆਂ। ਸਮਾਨ ਅਸੀਂ ਆਪਣੀ ਗੱਡੀ 'ਚ ਰੱਖ ਲਿਆ ਹੋਇਆ ਤੇ ਭਰਾ ਭਾਬੀ ਤੇ ਨਿਆਣੇ ਅਸੀਂ ਅੰਦਰ ਬਿਠਾਤੇ ਹੋਏ ਆ। ਤੋਰਦੇ ਆ ਗੱਡੀ ਨੂੰ ਹੁਣ। ਚਲੋ ਵੀ ਆਪਾਂ ਬੈਠੀਏ। ਵਾਹਿਗੁਰੂ। ਗੱਡੀ ਜਾਂਦੀ ਹੈ ਛਲਾਂਗਾ ਮਾਰਦੀ। ਹਾਂ ਜੀ, ਗੁਰਦੁਆਰਾ ਸਾਹਿਬ ਬਾਬਾ ਨੌ ਸਿੰਘ ਜੀ ਦਾ, ਜਿੱਥੇ ਨਾ ਕੋਈ ਮੱਥਾ ਟੇਕੇ ਬਗੈਰ ਅੱਗੇ ਨਹੀਂ ਲੰਘਦਾ। ਮੱਥਾ ਟੇਕਣ ਲਈ ਪੈਸੇ ਫੜਾਣੇ ਜੀ ਜਰਾ, ਮੈਂ ਫੜਾ ਲਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਾਜੀ ਨੇ ਸਾਡੇ ਨਾਲ, ਇਹਨਾਂ ਦੇ ਆਟੋ 'ਤੇ ਜਾ ਰਹੇ ਅਸੀਂ। ਇਹ ਆ ਰਹੇ ਨੇ। ਹੋਰ ਭਾਈ ਦੱਸੋ ਕੀ ਹਾਲ ਹੈ?
ਬਾਕੀ ਵਧੀਆ ਠੀਕ ਠਾਕ।
ਸਭ ਚੜ੍ਹਦੀ ਕਲਾ ਹੈ। ਚਲੋ ਠੀਕ ਹੈ ਜੀ। ਚਲੋ ਲਾਈਟਾਂ ਖੁੱਲ ਗਈਆਂ। ਤੁਸੀਂ ਅੰਮ੍ਰਿਤਸਰ ਦੇ ਹੀ ਹੈ ਨਾ ਮੈਨੂੰ ਲੱਗਦਾ?
ਹਾਂਜੀ ਹਾਂਜੀ।
ਮੈਂ ਤੁਹਾਨੂੰ ਲਿੰਕ ਸ਼ੇਅਰ ਕਰਾਂਗਾ, ਤੁਹਾਡਾ ਨੰਬਰ ਲੈ ਲੈਂਦਾ, ਮੈਂ ਲਿੰਕ ਸ਼ੇਅਰ ਕਰਾਂਗਾ ਤੁਹਾਨੂੰ। ਕਿੰਨੇ ਕੁ ਗੇੜੇ ਲਾਏ ਜਾਂਦੇ ਤੁਹਾਨੂੰ ਵੈਸੇ?
ਜਿਹੜਾ ਇਹ ਦੋ ਲੱਗਦੇ ਬਾਹਰ।
ਦੋ ਲਾ ਟਾਈਮ ਵੀ ਵਾਹਵਾ ਲਾ ਦੇਣਾ, ਇੱਕ ਪਾਸੇ ਨੂੰ ਅੱਧਾ ਪੌਣਾ ਘੰਟਾ ਲੱਗ ਜਾਂਦਾ ਹੋਣਾ ਆਰਾਮ ਨਾਲ।
ਹਾਂ, ਲੱਗਦਾ।
ਕਿਹੜੇ ਚੌਂਕ ਤੋਂ ਚੜੇ ਸੀ ਆਪਾਂ? ਅਸੀਂ ਅਸੀਂ ਕਿਹੜੇ ਜੀ?
ਚਾਟੀ ਚੌਂਕ ਤੋਂ। ਚਾਟੀ ਚੌਂਕ, ਸ਼ਹੀਦਾਂ ਸਾਹਿਬ।
ਅੱਛਾ ਜੀ, ਸ਼ਹੀਦਾਂ ਸਾਹਿਬ ਦੇ ਗੁਰਦੁਆਰਾ। ਹਾਂ ਠੀਕ ਠੀਕ, ਬਾਬਾ ਦੀਪ ਸਿੰਘ ਜੀ ਜਿੱਥੇ ਗੁਰਦੁਆਰਾ ਸਾਹਿਬ ਨਾ, ਉੱਥੇ ਚੌਂਕ ਆ ਜਿਹੜਾ, ਉੱਥੋਂ ਅਸੀਂ ਆਟੋ ਕੀਤਾ ਸੀ ਭਾਈ ਦਾ। ਕੀ ਸ਼ੁਭ ਨਾਮ ਤੁਹਾਡਾ?
ਗੁਰਜੰਟ ਸਿੰਘ।
ਗੁਰਜੰਟ ਸਿੰਘ, ਠੀਕ। ਮੈਂ ਮੇਨਲੀ ਦੇਖੇ ਤੇ ਕੀ ਕਹਿੰਦੇ ਅੰਮ੍ਰਿਤਸਰ ਤਰਨ ਤਾਰਨ ਨਾ ਜਿੰਨੇ ਵੀ ਮਤਲਬ ਡਰਾਈਵਰ ਨੇ ਸਾਰੇ ਪੰਜਾਬੀ ਨੇ।
ਹਾਂਜੀ ਹਾਂਜੀ, ਸਾਰੇ।
ਆਪਾਂ ਲੁਧਿਆਣੇ ਜਾਂਦੇ ਤਾਂ ਸਾਰੇ ਪ੍ਰਵਾਸੀ, ਸਾਰੇ ਹੀ ਪ੍ਰਵਾਸੀ।
ਠੀਕ ਹੈ।
ਅਸੀਂ ਜਾਈਦਾ ਜਿੱਥੇ, ਹਾਂਜੀ ਹਾਂਜੀ, ਇੱਥੇ ਸਾਰੇ ਅੰਮ੍ਰਿਤਸਰ ਵਾਲੇ ਭਾਊ ਹੀ ਨੇ।
ਸਾਰੇ ਅੰਮ੍ਰਿਤਸਰ।
ਪਹੁੰਚ ਗਏ ਆਪਾਂ ਤਰਨ ਤਾਰਨ ਤਾਂ ਪਹੁੰਚ ਗਏ ਆ। ਭਾਜੀ ਬੈਗ ਲਾਂਦਾ ਵੇਖੋ ਆਟੋ ਤੇ। ਤੇ ਭਾਈ ਦਾ, ਆਟੋ ਵਾਲੇ ਭਾਈ ਦਾ ਵੀ ਧੰਨਵਾਦ ਕਰਦੇ ਆ ਸਾਨੂੰ ਇੱਥੇ ਤੱਕ ਪਹੁੰਚਾਉਣ ਲਈ। ਤੇ ਇਹਨਾਂ ਦੀ ਵੀ ਛੋਟੀ ਜਿਹੀ ਕਲਿੱਪ ਪਾਉਂਗਾ ਮੈਂ ਵਿੱਚ ਵੀਡੀਓ ਤੇ, ਦੇਖ ਲਈ ਹੋਣੀ ਵੈਸੇ ਤਾਂ ਤੁਸੀਂ। ਤੇ ਸਮਾਨ ਆਪਾਂ ਲਾ ਲਿਆ। ਆਪਾਂ ਭਾਈ ਦੇ ਨਾਲ ਆਏ ਆ ਅੰਮ੍ਰਿਤਸਰ ਤੋਂ ਤਰਨ ਤਾਰਨ ਆਟੋ ਤੇ। ਕਿੱਦਾਂ ਸੀ ਯਾਤਰਾ ਬਈ? ਵਧੀਆ ਸੀ? ਬੋਲ ਗਿਆ ਪੁੱਤ, ਬੋਲਿਆ ਕਰ। ਇਹ ਨਿਆਣਾ ਨਾ ਬਸ ਚੈਨਲ ਟੂ ਮੈਂ welcome ਕਰਨ ਜੋਗਾ ਹੀ ਹੈ, ਵੈਸੇ ਨਹੀਂ ਗੱਲਬਾਤ ਕਰਦਾ ਇਹ। ਚਲੋ ਅੱਗੇ ਵਧਦੇ ਹਾਂ ਹੁਣ, ਤਰਨ ਤਾਰਨ ਚੱਲਦੇ ਹਾਂ। ਹੁਣ ਜਾਵਾਂਗੇ ਅਸੀਂ ਏਕਮ ਦੀ ਤੇ ਫਤਿਹ ਦੀ ਨਾਨੀ ਘਰੇ, ਹਨਾ, ਤੇ ਅਵਨੀਤ ਦੀ ਵੀ ਨਾਨੀ ਘਰੇ।
ਤਰਨ ਤਾਰਨ ਦੇ ਨਾ ਚੌਂਕ ਤੋਂ ਉਤਰ ਕੇ ਅਸੀਂ ਇੱਕ ਹੋਰ ਆਟੋ ਕੀਤਾ ਹੈ, ਅੰਕਲ ਜੀ ਦੇ ਨਾਲ ਜਾ ਰਹੇ ਹੁਣ ਅਸੀਂ ਮਲਾਈਆਂ ਵਾਲੀ ਗਲੀ, ਦਰਬਾਰ ਸਾਹਿਬ, ਤਰਨ ਤਾਰਨ ਦਾ ਦਰਬਾਰ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਨਾ ਮੇਨ ਉੱਥੇ। ਕੀ ਸ਼ੁਭ ਨਾਮ ਅੰਕਲ ਜੀ ਤੁਹਾਡਾ?
ਤਰਸੇਮ ਸਿੰਘ।
ਤਰਸੇਮ ਸਿੰਘ ਜੀ, ਠੀਕ ਹੈ ਜੀ। ਮੈਨੂੰ ਲੱਗਦਾ ਤੁਸੀਂ ਤਰਨ ਤਾਰਨ ਦੇ ਹੀ ਨਾ? ਠੀਕ ਹੈ। ਹੋਰ ਠੀਕ ਹੋ ਜੀ? ਮੈਂ ਕਿਹਾ ਚੜ੍ਹਦੀ ਕਲਾ ਚੋਂ? ਠੀਕ ਹੈ ਜੀ, ਚਲੋ ਚੜ੍ਹਦੀ ਕਲਾ ਚ ਹੋਣੇ ਚਾਹੀਦੇ। ਚਲੋ ਚੜ੍ਹਦੀ ਕਲਾ 'ਚ ਹੀ ਹੋਣਾ ਚਾਹੀਦਾ ਜੀ। ਕਿੰਨਾ ਕੁ ਦੂਰ ਹੈ ਇੱਥੋਂ ਵੈਸੇ?
ਕਿਹੜਾ?
ਆਹ ਜਿਹੜੀ ਗਲੀ 'ਚ ਆਪਾਂ ਜਾਣਾ ਹੈ ਕਿੱਥੇ ਕਿ ਆਹੀ ਆਉਣ ਵਾਲੀ ਆ, ਆਉਣ ਵਾਲੀ ਆ। ਹਾਂਜੀ ਹਾਂਜੀ, ਆਹ ਗਲੀ ਦੇ ਅੰਦਰ ਲਾ ਦਿਓ ਬਸ।
ਲਾ ਲਾ ਦੇਣਾ।
ਹਾਂਜੀ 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 ਹਾਂ, ਲੈ ਕੇ ਲੈ ਕੇ ਜਾ ਰਹੇ, ਲੈ ਕੇ ਜਾ ਰਹੇ ਭਾਜੀ, ਲੈ ਕੇ ਜਾ ਰਹੇ।
ਹਾਂਜੀ, ਅੰਦਰ ਇਹ
ਉਹ ਸਾਹਮਣੇ ਏਕਮ ਫਤਿਹ ਨਾਨੀ ਦਾ ਘਰ। ਹਾਂਜੀ, ਸਾਹਮਣੇ ਵਾਲਾ ਘਰ ਜੀ। ਆ ਗਏ।
ਚਲੋ ਜੀ, ਖੜਕਾਓ ਬੂਹਾ।
ਲਓ ਜੀ, ਇਹ ਆ ਗਏ। ਏਕਮ ਨੂੰ ਦੇਖ ਕਿੰਨੀ ਕਾਹਲੀ ਅੰਦਰ ਵੜਨ ਦੀ। ਏਕਮ ਤਾਂ ਭੱਜ ਗਈ, ਫਤਿਹ ਵੀ ਚਲਾ ਗਿਆ। ਭਾਜੀ ਬੈਗ ਲਾ ਰਿਹਾ। ਭਾਈ ਮੈਨੂੰ ਫੜਾ ਦੇ। ਪਤੰਗ ਕਿਹਨੇ ਬਣਾਉਣਾ ਹੈ? ਤੂੰ ਵੀ ਬਣਾਏਂਗਾ ਪਤੰਗ? ਤੂੰ ਤਾਂ ਖਾਸ ਆਈ ਇਹ ਹੈ ਨਾ, ਪਤੰਗ ਵਧਾਊਂਗਾ ਉੱਥੇ ਜਾ ਕੇ, ਹਨਾ? ਕਿੱਦਾਂ ਦੋਨੋਂ ਵਧਾਉਂਗੇ ਪਤੰਗ? ਦੱਸੋ ਬੋਲ ਕੇ। ਬਾਹਰ ਕਦੇ ਨਿਕਲੀ ਜਾਂਦਾ ਕੈਮਰੇ ਤੋਂ, ਖੁਸ਼ ਹੋ ਕੇ ਰਹਿ। ਠੀਕ ਹੈ, ਹੱਲੇ ਤਾਂ ਹੂੰ ਹੂੰ ਕਰਨ ਲੱਗਾ ਹੈ। ਪਤੰਗ ਨਾਲ ਬਹੁਤ ਬੋਲਦੇ ਆ, ਵੀਡੀਓ ਦੇ ਸਾਹਮਣੇ ਚੁੱਪ ਕਰ ਜਾਂਦੇ ਦੋਨੋਂ। ਮੈਂ ਕਿਹਾ ਸੀਗਾ ਨਾ ਤੁਹਾਨੂੰ, ਇਹ ਸਰਦਾਰ ਸਾਹਿਬ ਆਏ ਪਤੰਗ ਵਧਾਉਣਾ ਇਕੱਲੇ ਇਕੱਲੇ, ਲਿਆਂਦਾ ਆਪਣਾ ਪਤੰਗ ਤੇ ਗੁੱਛੀ ਜੀ ਚੱਕ ਕੇ। ਕਿੰਨਾ ਵਿੱਚ ਲਾਉਂਗੇ ਇਹਨਾਂ ਨਾ? ਦੋ ਪਤੰਗ ਉੱਡਦੇ ਇੱਥੇ ਸਾਰੇ, ਇੱਕ ਆ ਰਿਹਾ, ਇੱਕ ਆ ਰਿਹਾ। ਇਹਨਾਂ ਦੇ ਵਿੱਚ ਲਾਏਂਗਾ? ਮੈਨੂੰ ਲੱਗਦਾ ਮੈਨੂੰ ਲਾਣਾ ਪੈਣਾ ਪਿੱਛਾ ਛਿੱਚਾ ਇੱਧਰ, ਹਨਾ? ਇੱਕ ਹੋਰ ਪਤੰਗ ਚ ਹੀ ਆ ਗਿਆ, ਪਤੰਗ ਚ ਹੀ। ਇਹ ਵੀ ਵਧਾ ਲੈਂਦਾ ਪਤੰਗ। ਹਾਂ, ਵਧਾਊਗਾ ਅੱਜ, ਦੇਖੀ ਪਤੰਗ। ਚੱਲ ਵਧਾ ਵਧਾ ਵਧਾ। ਲੈ, ਫਾੜ ਨਾ ਲਈ। ਚੱਲ ਟੇਪ ਵੀ ਹੈਗੀ ਆ, ਟੇਪ ਨਾ ਮੈਂ ਝੋਲੇ 'ਚ ਲੈ ਕੇ ਆਇਆ ਆਪਣੇ ਨਾਲ, ਟੇਪ ਹੈਗੀ ਆ ਮੇਰੇ ਤੋਂ। ਹਵਾ ਇੱਧਰਲੀ ਆ ਉਹ ਬੀਬੀ, ਹਵਾ ਇੱਧਰਲੀ ਆ, ਇੱਧਰਲੀ। ਓਹ ਓਹ, ਲੈ ਤਾਂ ਲੈ ਤਾਂ ਪਤੰਗ ਪਤੰਗ ਚੜਦਾ ਪਿਆ, ਪਤੰਗ ਚੜਾ ਚੜਾ। ਏਕਮ ਦਊਗੀ ਫਤਿਹ ਨੂੰ ਕੰਨੀ। ਚੱਲ ਚਲੋ ਬਈ। ਲੈ ਢਿੱਲੀ ਜੀ ਕੰਨੀ ਸੀਗੀ, ਦੋਨਾਂ ਪਾਸੇ ਫੜ ਕੇ ਦੇ ਨਾ ਕੰਨੀ। ਕੀ ਕਰੀ ਜਾਂਦੀ ਬੀਬੀ ਤੂੰ? ਛੇਤੀ ਦੇ ਛੇਤੀ। ਚੱਲ ਫੇ ਮੇਰੀ ਗੱਲ ਸੁਣ ਲੈ ਫੇ, ਹੁਣ ਦੇਖੀ ਤੈਨੂੰ ਫਤਿਹ, ਆਪਾਂ ਚੱਲਾਂਗੇ ਪਤੰਗ ਲੈ ਕੇ ਆਵਾਂਗੇ, ਠੀਕ ਆ? ਨਵੇਂ ਵਾਲਾ। ਹਾਂ, ਡੋਰ ਵੀ ਲੈ ਕੇ ਆਵਾਂਗੇ ਨਾਲ। ਇਹਨੂੰ ਫੇਰ ਪਤੰਗ ਨਹੀਂ ਦੇਣਾ ਆਪਾਂ ਫੇਰ ਬਾਅਦ ਚ, ਡੋਰ ਨਾਲ ਪਤੰਗ ਜੇ ਇਹਨੇ ਕੰਨੀ ਨਾ ਦਿੱਤੀ, ਦੋਨੇ ਹੱਥਾਂ ਨਾਲ ਟੰਗ- ਚੰਗੀ ਤਰ੍ਹਾਂ। ਹਾਂ, ਹੁਣ ਦੇਣੀ ਹੈ ਕੰਨੀ। ਚੱਲ ਉਹ ਵੱਧ ਗਿਆ, ਉਹ ਵੱਧ ਗਿਆ, ਵਧਾ ਲਿਓ। ਉਹ ਫਸ ਗਿਆ ਤਾਂ ਨਹੀਂ ਗਿਆ? ਫਸ ਗਿਆ ਕਹਿ ਰਿਹਾ ਮੈਂ, ਫਸ ਗਿਆ। ਲੈ ਦੇ, ਫਸਾ ਲਿਆ ਉੱਤੇ ਪਤੰਗ ਨੂੰ। ਆ ਗਿਆ, ਆ ਗਿਆ, ਆ ਗਿਆ।
ਓਏ ਵਧਾ ਲਿਆ, ਵਧਾ ਲਿਆ ਓਏ, ਏਕਮ ਨੇ ਵਧਾ ਲਿਆ, ਵਧਾ ਲਿਆ, ਵਧਾ ਲਿਆ। ਫਤਿਹ ਦੁਬਾਰਾ ਕੰਨੀ ਦਊਗਾ ਹੁਣ ਏਕਮ ਨੂੰ। ਚੱਲ ਵੀ, ਰੈਡੀ ਸਟੈਡੀ ਚਲੋ। ਓਏ ਓਏ ਓਏ, ਚੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਛੁਡਾ ਲੈਂਦੇ ਆ ਦੁਬਾਰਾ। ਹੁਣ ਫਤਿਹ ਤੂੰ ਮੈਨੂੰ ਕੰਨੀ ਦੇਣੀ ਹੈ, ਡੋਰ ਤਾਂ ਹੈ ਕੋਈ ਨਹੀਂ ਮੇਰੇ ਕੋਲ ਜ਼ਿਆਦਾ। ਹੁਣ ਫਤਿਹ ਦਊਗਾ ਸਾਨੂੰ ਕੰਨੀ। ਚਲੋ। ਓਏ ਘੁੰਮਦੀ ਹੈ, ਸੱਜੇ ਪਾਸੇ ਨੂੰ ਜਾਂਦੀ ਹੈ, ਸੱਜੇ ਪਾਸੇ ਨੂੰ। ਹੁਣ ਕੰਨੀ ਦਊਗਾ ਦੁਬਾਰਾ ਫਤਿਹ। ਉੱਥੋਂ ਦੇ ਨੁੱਕਰ ਤੋਂ, ਨੁੱਕਰ ਤੋਂ, ਹਾਂ ਨੁੱਕਰ ਤੋਂ। ਰੈਡੀ ਥ੍ਰੀ। ਓ ਵੱਧ ਗਈ ਓਏ, ਹਵਾ ਹੀ ਹੈ ਨਹੀਂ, ਵੱਧ ਗਈ ਓਏ। ਸਿਰਾ ਆ ਗਿਆ ਹੱਥ 'ਚ, ਸਿਰਾ ਦੇਖ ਸਿਰਾ। ਓਏ ਆ ਵੱਧ ਗਈ, ਵੱਧ ਗਈ ਓਏ। ਓਏ ਡੋਰ ਹੀ ਹੈ ਨਹੀਂ, ਖਤਮ ਹੋ ਗਈ। ਨਿਆਣਿਆਂ ਨਾਲ ਇੰਜੋਏ ਕਰ ਰਹੇ ਹਾਂ ਹਲੇ ਅਸੀਂ। ਤੇ ਪਤੰਗ ਨੂੰ ਵਧਾ ਰਹੇ ਸੀਗੇ, ਵੈਸੇ ਇੰਨੇ ਹਲੇ ਨਹੀਂ ਇੰਨੇ ਵੱਧਦੇ ਪਏ, ਉੱਦਾਂ ਵੱਧਦੇ ਪਏ, ਚਾਰ ਪੰਜ ਪਤੰਗ ਦੇਖਦੇ ਪਏ ਇੱਥੋਂ। ਤੇ ਤੁਸੀਂ ਪਿੱਛੇ ਦੇਖਦੇ ਹੋਣੇ ਆਹ ਸਾਹਮਣੇ ਗਲੀ ਆ ਨਾ ਜਿਹੜੀ ਸਾਹਮਣੇ, ਜਿੱਧਰੋਂ ਅਸੀਂ ਆਏ ਆ, ਇੱਧਰੋਂ ਆਏ ਆ ਅਸੀਂ, ਠੀਕ ਹੈ ਇੱਦਾਂ। ਤੇ ਆਪਾਂ ਉੱਧਰੋਂ ਹੀ ਭਾਵੇਂ ਇੱਧਰ ਨੂੰ ਸਿੱਧਾ ਹੀ ਲੰਘ ਜਾਈਏ, ਭਾਵੇਂ ਇੱਧਰ ਨੂੰ ਹੀ ਚੱਲ ਜਾਈਏ, ਦੋਨਾਂ ਪਾਸੇ ਗੁਰਦੁਆਰੇ ਸਾਹਿਬ ਦੇ ਗੇਟ ਆ ਜਾਂਦੇ ਆ, ਕਿਉਂਕਿ ਚਾਰਾਂ ਪਾਸੇ ਗੁਰਦੁਆਰਾ ਸਾਹਿਬ ਦੇ ਗੇਟ ਆ। ਤੇ ਆਪਾਂ ਇੱਧਰੋਂ ਜਾਂਦੇ ਹੁੰਦੇ, ਇੱਧਰੋਂ ਨੇੜੇ ਪੈਂਦਾ ਹੈ, ਇੱਧਰਲਾ ਗੇਟ ਆ ਜਿਹੜਾ ਨੇੜੇ ਪੈਂਦਾ ਦਰਬਾਰ ਸਾਹਿਬ ਦਾ, ਜਿਹੜਾ ਮੇਨ ਗੁਰਦੁਆਰਾ ਸਾਹਿਬ ਆ ਨਾ ਤਰਨ ਤਾਰਨ ਦਾ, ਜ਼ਿਆਦਾ ਦੂਰ ਨਹੀਂ ਹੈਗਾ, ਠੀਕ ਹੈ। ਆ ਸਾਹਮਣੇ ਉਹ ਸਾਹਮਣੇ ਨਿਸ਼ਾਨ ਸਾਹਿਬ ਹੈ ਇੱਕ ਗੁਰਦੁਆਰਾ ਸਾਹਿਬ ਦਾ, ਉਹ ਸਾਹਮਣੇ, ਉਹ ਅੰਦਰ ਹੀ ਤਰਨ ਤਾਰਨ ਸਾਹਿਬ ਦੇ ਨਾ ਗੁਰਦੁਆਰਾ ਸਾਹਿਬ ਹੈ ਇੱਕ ਅੰਦਰ, ਉਹ ਜਿਹੜਾ ਨਿਸ਼ਾਨ ਸਾਹਿਬ ਦਿਖਦਾ ਨਾ ਤੁਹਾਨੂੰ, ਉਹ ਇਸ ਜਗ੍ਹਾ ਦੇ ਜਗ੍ਹਾ ਤੇ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਦਾ ਨਿਸ਼ਾਨ ਸਾਹਿਬ ਆ, ਠੀਕ ਹੈ। ਤੇ ਆਪਾਂ ਦੇਖੋ ਕਿੰਨਾ ਨੇੜੇ ਆ ਗੁਰਦੁਆਰਾ ਸਾਹਿਬ ਘਰ ਦੇ।
ਪਤਾ ਕਿੱਥੇ ਆ? ਇੱਥੋਂ ਹੀ ਸਿੱਧਾ ਜਾ ਕੇ ਬਸ ਕੱਲਾ ਸਿੱਧਾ ਹੀ ਇੱਧਰੋਂ ਦੀ ਮੁੜ ਜਾਣਾ।
ਹਾਂ ਹਾਂ ਹਾਂ, ਤੈਨੂੰ ਯਾਦ ਆ ਹਨਾ? ਜਾਊਂਗਾ ਨਾ ਆਪਾਂ ਸ਼ਾਮ ਨੂੰ ਜਾਵਾਂਗੇ।
ਹੁਣ ਥੋੜ੍ਹਾ ਪ੍ਰਸ਼ਾਦਾ ਹੀ ਛਕ ਲਈਏ। ਮਾਸੀ ਜੀ ਨੇ ਨਾ ਸਾਡੇ ਲਈ ਸਾਗ ਦੇਸੀ ਘੇ ਪਾ ਕੇ ਤੇ ਪ੍ਰਸ਼ਾਦੇ ਰਾੜੇ ਹੋਏ ਆ, ਕਿੰਨੇ ਵਧੀਆ ਸਵਾਦ ਹੈ, ਬਹੁਤ ਜ਼ਿਆਦਾ ਸਵਾਦ ਆ ਸਾਗ। ਸਾਗ ਦੀ ਤਾਂ ਬਰਾਬਰੀ ਨਹੀਂ ਨਾ ਕਿਸੇ ਚੀਜ਼ ਦੀ, ਸਾਗ ਨਾਲ ਕਿਸੇ ਚੀਜ਼ ਦੀ ਬਰਾਬਰੀ ਨਹੀਂ। ਹੁਣ ਸਰਦੀਆਂ ਸਰਦੀਆਂ ਦਾ ਸਾਗ ਹੀ ਚੱਲਣਾ ਹੈ। ਬਹਿ ਜਾ ਬਹਿ ਜਾ ਕਰਾਈ ਪਈ ਆ ਸਾਗ ਨੇ। ਆਪਾਂ ਆਰਾਮ ਨਾਲ ਛਕਦੇ ਹਾਂ ਹੁਣ, ਤੁਸੀਂ ਲਓ ਦੇਖ ਦੇਖ ਕੇ ਨਜ਼ਾਰੇ, ਠੀਕ ਹੈ।
ਪਹਿਲਾਂ ਨਾ ਮੈਂ ਸੋਚੀ ਜਾਂਦਾ ਸੀਗਾ ਕਿ ਨਾ ਮੀਂਹ ਸ਼ੁਰੂ ਹੋ ਗਿਆ ਸੀਗਾ, ਕਿਣੀਆਂ ਪਈ ਜਾਂਦੀਆਂ ਸੀਗੀਆਂ। ਵੈਸੇ ਤਾਂ ਦਰਬਾਰ ਸਾਹਿਬ ਜਿਹੜਾ ਤਰਨ ਤਾਰਨ ਦਾ ਦਰਬਾਰ ਸਾਹਿਬ ਨੇੜੇ ਹੀ ਆ, ਇੱਥੇ ਬਹੁਤ ਨੇੜੇ ਆ। ਤੇ ਕੀ ਕਹਿੰਦੇ, ਇੱਕ ਇੱਧਰੋਂ ਮੁੜ ਕੇ ਸੱਜੇ ਹੱਥ, ਭਾਵੇਂ ਸੱਜੇ ਹੱਥ ਮੁੜ ਕੇ ਅੱਗੇ ਚੱਲ ਜਾਓ, ਭਾਵੇਂ ਖੱਬੇ ਹੱਥ ਮੁੜ ਕੇ ਇੱਧਰ ਚੱਲ ਜਾਓ, ਦੋਨਾਂ ਪਾਸਿਓਂ ਇੱਕ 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 ਗੇਟ ਆ ਜਾਂਦਾ ਹੈ ਦਰਬਾਰ ਸਾਹਿਬ ਦਾ। ਤਰਨ ਤਾਰਨ ਜਿਹੜਾ ਗੁਰਦੁਆਰਾ ਸਾਹਿਬ ਆ ਕਾਫੀ ਨੇੜੇ ਆ, ਮਤਲਬ ਭਰਾ ਦੇ ਸਹੁਰਾ ਸਾਹਿਬ ਦਾ ਘਰ। ਤੇ ਆਪਾਂ ਮੈਂ ਪਹਿਲਾਂ ਸੋਚੀ ਜਾਂਦਾ ਸੀਗਾ, ਮੈਂ ਕਿਹਾ ਮੀਂਹ ਪੈ ਰਿਹਾ ਤੇ ਮੀਂਹ ਦੇ ਵਿੱਚ ਆਪਾਂ ਸਵੇਰੇ ਮੱਥਾ ਟੇਕ ਲਾਂਗੇ, ਪਰ ਮੈਂ ਕਿਹਾ ਚਲੋ ਮੀਂਹ ਪੈ ਰਿਹਾ, ਇੱਥੇ ਕਿਹੜਾ ਕੁਛ ਹੋਰ ਹੋ ਰਿਹਾ, ਤੇ ਦੋ ਚਾਰ ਕਣੀਆਂ ਪੈ ਜਾਣਗੀਆਂ। ਮੈਂ ਕਿਹਾ ਅੱਜ ਨਾਲੇ ਆਪਾਂ ਸਵੇਰੇ ਫਿਰ ਮੱਥਾ ਟੇਕ ਲਾਂਗੇ ਇੱਕ ਵਾਰੀ। ਪਹਿਲਾਂ ਅੱਜ ਦੀ ਵੀਡੀਓ ਪਾ ਦਈਏ ਪੂਰੀ, ਖਤਮ ਕਰੀਏ ਆਪਾਂ ਨਾ। ਹੁਣ ਚੱਲਦੇ ਹਾਂ ਮੱਥਾ ਟੇਕਦੇ ਹਾਂ। ਵੈਸੇ ਦੇਖੋ ਕਿੰਨੀਆਂ ਤੁਹਾਨੂੰ ਪਤਾ ਲੱਗਦੀਆਂ ਹੋਣਗੀਆਂ, ਥੋੜ੍ਹੀਆਂ ਥੋੜ੍ਹੀਆਂ ਹੈਗੀਆਂ, ਮਤਲਬ ਵਿੱਚ ਵਿੱਚ ਪੈ ਰਹੀਆਂ, ਪਰ ਇੰਨਾ ਵੀ ਨਹੀਂ ਹੈਗਾ ਕਿ ਆਪਾਂ ਭਿੱਜ ਜਾਈਏ। ਤੇ ਆਪਾਂ ਚੱਲਦੇ ਹਾਂ, ਭਰਾ ਦੇ ਨਾਲ ਚੱਲਣਾ ਮੈਂ, ਨਿਆਣੇ ਘਰੇ ਹੀ ਆ ਤੇ ਮੈਂ ਤੇ ਭਰਾ ਜਾਵਾਂਗੇ, ਦੋਨੋਂ ਜਣੇ ਮੱਥਾ ਟੇਕਾਂਗੇ ਉੱਥੇ। ਭਾਜੀ ਨੂੰ ਨਾਲ ਲੈ ਕੇ ਜਾਂਦੇ ਆ। ਆਪਾਂ ਪਹਿਲਾਂ ਐਵੇਂ ਹੀ ਸੋਚੀ ਜਾਂਦੇ ਕਿ ਮੀਂਹ ਪਈ ਜਾਂਦਾ, ਮੀਂਹ ਪਈ ਜਾਂਦਾ। ਪੈਦਲ ਜਾਣਾ ਤਿੰਨ ਚਾਰ ਮਿੰਟ ਲੱਗਦੇ ਆ ਸਾਰੇ ਪੈਦਲ ਜਾਣ ਨੂੰ ਦਰਬਾਰ ਸਾਹਿਬ ਤਰਨ ਤਾਰਨ। ਕਿੱਧਰੋਂ ਚੱਲੀਏ? ਇੱਧਰੋਂ ਚੱਲਦੇ ਆ ਸੱਜੇ ਪਾਸੇ, ਜਿੱਧਰੋਂ ਜਾਂਦੇ ਆਪਾਂ ਨਾ। ਭਾਜੀ ਸਾਡੇ ਨਾਲ ਅੱਗੇ ਤੁਰ ਕੇ ਜਾਂਦੇ ਆ। ਗਿਣਤੀ ਦੇ ਮਿੰਟ ਦੋ ਲੱਗੇ ਸਾਨੂੰ ਪਹੁੰਚਣ ਲਈ, ਮੀਂਹ ਪਈ ਜਾਂਦਾ ਸੀਗਾ। ਆਹ ਸੜਕ ਦੇਖ ਲਓ ਤੁਸੀਂ, ਤਰਨ ਤਾਰਨ ਦੇ ਦਰਬਾਰ ਹਾਲ 'ਚ ਦਾ ਗੇਟ ਆ ਇਹ, ਉਹ ਮੇਨ ਗੇਟ ਆ। ਮਤਲਬ ਆਪਾਂ ਇੱਧਰੋਂ ਆ ਗੇਟ ਰਾਹੀਂ ਅੰਦਰ ਆਏ ਆ, ਜਿੱਧਰ ਆਹ ਗੇਟ ਬਣਿਆ। ਇੱਧਰ ਪਾਰਕਿੰਗ ਵੀ ਆ, ਨਾਲ ਗੱਡੀਆਂ ਖੜੀਆਂ ਇੱਧਰ ਉੱਧਰ। ਨੀਚੇ ਚੈੱਕ ਕਰੋ, ਆਹ ਇੰਟਰਲੋਕ ਦੀਆਂ ਟਾਈਲਾਂ ਦੇਖੋ ਗਿੱਲੀਆਂ, ਮੀਂਹ ਪਈ ਜਾਂਦਾ ਸੀ। ਬਾਕੀ ਮਾਲਕ ਆਪ ਕਰਨ ਕਰਾਉਣ ਵਾਲਾ ਜੀ, ਮਾਲਕ ਸਾਰੇ ਰਾਹ ਖੋਲ੍ਹਦਾ ਸਾਰਿਆਂ ਦੇ ਹਮੇਸ਼ਾ। ਕਰਨ ਕਰਾਵਣ ਆਪੇ ਆਪ, ਮਾਨਸ ਕੇ ਕਿਛ ਨਾਹੀ ਹਾਥ। ਠੀਕ ਹੈ ਨਾ ਜੀ। ਜੋੜੇ ਲਾ ਕੇ ਹੁਣ ਅਸੀਂ ਦਰਸ਼ਨ ਦੀਦਾਰੇ ਕਰਦੇ ਹਾਂ ਸੁੱਖ ਆਸਣ ਆਉਣ ਤੋਂ ਪਹਿਲਾਂ। ਤਰਨ ਤਾਰਨ ਸਾਹਿਬ ਦਾ ਗੁਰਦੁਆਰਾ ਸਾਹਿਬ, ਧੁੰਦ ਹੋਈ ਹੋਈ ਹੈ। ਪਰਿਕਰਮਾ ਕਰਦੇ ਹਾਂ ਸ਼ੁਰੂ ਤੇ ਮੱਥਾ ਟੇਕਦੇ ਹਾਂ, ਕਿਉਂਕਿ ਨਾ ਸੁੱਖ ਆਸਣ ਦਾ ਟਾਈਮ ਹੋਣ ਵਾਲਾ ਹੈ। ਪੰਡਾਲ 'ਚ ਕੀਰਤਨ ਸਮਾਗਮ ਚੱਲਦੇ ਪਏ ਅੰਦਰ। ਇੱਕ ਚੀਜ਼ ਨੋਟ ਕਰੋ, ਆ ਗੁਰਦੁਆਰਾ ਸਾਹਿਬ ਦੇ ਕੋਲ ਦੇਖੋ, ਆ ਜਿੰਨੇ ਵੀ ਤੁਹਾਨੂੰ ਦਿਖਦੇ ਨਾ ਸਾਰੇ ਕਬੂਤਰ ਬੈਠੇ ਹੋਏ ਆ। ਆ ਜਿੰਨੇ ਵੀ ਤੁਹਾਨੂੰ ਆ ਕਾਲੇ ਕਾਲੇ ਦਿਖਦੇ ਪਏ ਨਾ ਇੱਥੇ, ਆਹ ਇੱਥੇ ਇਸ ਜਗ੍ਹਾ ਤੇ ਸਾਰੇ ਕਬੂਤਰ ਬੈਠੇ ਹੋਏ ਦੇਖੋ। ਅਗਲੇ ਵੀ ਆਪਣੇ ਕਰਮਾਂ ਦਾ ਫਲ ਲੈਣ ਆਏ ਆ। ਨੌ ਵੱਜ ਗਏ ਆ ਤੇ ਅਸੀਂ ਦਰਬਾਰ ਸਾਹਿਬ 'ਚ ਮੱਥਾ ਟੇਕ ਆਏ ਆ। ਤੇ ਵੈਸੇ ਤਾਂ ਪੰਡਾਲ ਜਿਹੜਾ ਆ, ਪੰਡਾਲ ਚੱਲਦਾ ਪਿਆ ਆ ਅੰਦਰ। ਮੇਨ ਦਰਬਾਰ ਸਾਹਿਬ ਆ ਜਿਹੜਾ, ਉੱਥੇ ਉਹਨਾਂ ਨੇ ਸੁੱਖ ਆਸਣ ਕਰਤਾ ਹੋਇਆ। ਸਵੇਰੇ ਦੁਬਾਰਾ ਆਵਾਂਗੇ ਮੱਥਾ ਟੇਕਣ ਇੱਕ ਵਾਰੀ ਨਵੇਂ ਸਾਲ ਵਾਲੇ ਦਿਨ। ਅੱਜ ਤਾਂ ਹੈਗੀ ਇਕੱਤੀ ਦਸੰਬਰ, ਠੀਕ ਹੈ। ਤੇ ਅੱਜ ਦੀ ਜਿਹੜੀ ਵੀਡੀਓ ਆ ਨਾ ਸਾਡੀ, ਇਹ ਇੱਕ ਤਰ੍ਹਾਂ ਦੀ ਸਫਲ ਹੋ ਗਈ ਹੁਣ, ਕਿਉਂਕਿ ਪਹਿਲਾਂ ਇੱਦਾਂ ਦਾ ਸੀਗਾ ਕਿ ਮਤਲਬ ਟਾਈਮ ਮਤਲਬ ਥੋੜ੍ਹਾ ਮੀਂਹ ਪੈ ਰਿਹਾ ਸੀਗਾ ਤੇ ਲੱਗ ਰਿਹਾ ਸੀ ਸ਼ਾਇਦ ਜਾ ਨਾ ਹੋਵੇ, ਪਰ ਮਾਲਕ ਆਪਣੇ ਆਪ ਸਾਰੇ ਰਾਹ ਖੋਲ੍ਹਦਾ ਹੈ।
ਤੇ ਅਸੀਂ ਦਰਸ਼ਨ ਕਰ ਲਏ ਅੱਜ ਦੇ, ਤੇ ਹੁਣ ਮੈਨੂੰ ਲੱਗਦਾ ਕਿ ਇਹ ਵੀਡੀਓ ਸਫਲ ਹੋ ਗਈ ਆਪਣੀ। ਚਲੋ ਬਾਕੀ ਵੀਡੀਓ ਦੀ ਐਂਡਿੰਗ ਆਪਾਂ ਦਰਬਾਰ ਸਾਹਿਬ ਤੋਂ ਬਾਹਰ ਜਾ ਕੇ ਕਰਾਂਗੇ, ਇੱਥੇ ਨਹੀਂ।
ਤੇ ਮੇਰੇ ਵੀਰੋ, ਸਭ ਤੋਂ ਪਹਿਲਾਂ ਤਾਂ ਇੱਕ ਵਾਰੀ ਦੁਬਾਰਾ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਜਦੋਂ ਤੁਹਾਨੂੰ ਇਹ ਵੀਡੀਓ ਮਿਲੇਗੀ ਨਾ ਮੇਰੀ, ਉਦੋਂ ਨਵਾਂ ਸਾਲ ਚੜ੍ਹ ਗਿਆ ਹੋਣਾ ਹੈ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ ਸਾਡੀਆਂ ਵੀਡੀਓ ਦੇਖਣ ਲਈ, ਸਾਡੇ ਇਸ ਚੈਨਲ ਨੂੰ ਸਪੋਰਟ ਕਰਨ ਲਈ, ਸਬਸਕ੍ਰਾਈਬ ਕਰਨ ਲਈ। ਤੇ ਆਪਣੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਤੇ ਜਿਨ੍ਹਾਂ ਨੇ ਹਾਲੇ ਤੱਕ ਮੇਰੇ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ, ਤਾਂ ਜੋ ਅਗਲੇ ਵਲੋਗ ਆ ਜਿਹੜੇ ਅਸੀਂ ਪੋਸਟ ਕਰਨੇ ਉਹ ਤੁਹਾਡੇ ਤੱਕ ਆਟੋਮੈਟਿਕਲੀ ਪਹੁੰਚਦੇ ਰਹਿਣ। ਤੇ ਜਿਹੜੇ ਕਾਈਟ ਵਲੋਗ ਨੇ ਹਾਲੇ ਆਪਾਂ ਆਪਣੇ ਮੇਨ ਚੈਨਲ Navdeep Singh ਲੁਧਿਆਣਵੀ ਤੇ ਪੋਸਟ ਕਰ ਰਹੇ ਹਾਂ, ਉਹ 'ਤੇ ਪੋਸਟ ਕਰਾਂਗੇ। ਇੱਥੇ ਆਪਾਂ ਡੇਲੀ ਵਲੋਗਿੰਗ ਕਰਿਆ ਕਰਾਂਗੇ, ਟਰੈਵਲਿੰਗ ਵਲੋਗ ਹੋ ਸਕਦੀ ਆ, ਫੂਡ ਵਲੋਗ ਹੋ ਸਕਦੇ ਆ, ਉਹ ਅਸੀਂ ਇਸ ਚੈਨਲ ਤੇ ਪੋਸਟ ਕਰਾਂਗੇ। ਇਸ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਤੇ ਹੁਣ ਅਸੀਂ ਅੱਜ ਦੀ ਵੀਡੀਓ ਦੀ ਇੱਥੇ ਐਂਡਿੰਗ ਕਰਦੇ ਹਾਂ ਤੇ ਇੱਕ ਵਾਰੀ ਫਿਰ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਇਹ ਨਵਾਂ ਸਾਲ ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੋਵੇ, ਜਿਹੜੇ ਵੀ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਸਾਰੇ ਤੁਹਾਡੇ ਪੂਰੇ ਹੋਣ। ਮਾਲਕ ਅੱਗੇ ਇਹੀ ਅਰਦਾਸ ਕਰਿਆ ਕਰੋ, ਕੋਸ਼ਿਸ਼ ਨਾ ਛੱਡਿਆ ਕਰੋ, ਹੁਣ ਕੋਸ਼ਿਸ਼ ਹਮੇਸ਼ਾ ਕਰਦੇ ਰਿਹਾ ਕਰੋ। ਹਾਂ, ਕੁਛ ਮਿਲੇ ਨਾ ਮਿਲੇ ਗੱਲ ਕੁਛ ਹੋਰ ਆ, ਪਰ ਕੋਸ਼ਿਸ਼ ਨਹੀਂ ਛੱਡਣੀ ਚਾਹੀਦੀ। ਮਤਲਬ ਬੰਦੇ ਦੇ ਮਨ ਨੂੰ ਭੜਾਸ ਹੁੰਦੀ ਹੈ ਕਿ ਮੈਂ ਕੋਸ਼ਿਸ਼ ਕੀਤੀ ਹੈ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਵੀਡੀਓ ਨੂੰ ਦੇਖਣ ਲਈ। ਹੁਣ ਸਤਿ ਸ਼੍ਰੀ ਅਕਾਲ।
ਇਹ ਆ ਜੀ ਮਨਚੂਰੀਅਨ ਘਰ ਦਾ ਬਣਿਆ, ਪਨੀਰ ਭੁਰਜੀ ਤੇ ਦਾਲ ਦੇਸੀ ਘਿਓ ਪਾ ਕੇ, ਪਾਪੜ ਪਲੱਸ ਫੁਲਕੇ।